ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਸਾਖੀ ਸਰਵਣ ਕਰਦੇ ਹਾਂ। ਜਦ Guru Nanak Dev Ji ਮਹਾਰਾਜ ਆਪਣੀ ਉਦਾਸੀਆਂ ਦੇ ਦੌਰਾਨ ਅਹਿਮਨਾਬਾਦ ਵਿੱਚ ਗਏ ਤਾਂ ਉੱਥੇ ਗੁਰੂ ਜੀ ਨੂੰ ਕੁਝ ਸੰਤ ਤਪਸਵੀ ਮਿਲੇ ਅਤੇ ਗੁਰੂ ਜੀ ਨੇ ਉਹਨਾਂ ਦੀ ਜੋ ਸਵਾਲ ਸਨ ਉਹਨਾਂ ਦੇ ਜਵਾਬ ਕਿਸ ਤਰ੍ਹਾਂ ਦਿੱਤੇ, ਸੰਤਾਂ ਨੇ ਕੀ ਕੀ ਗੁਰੂ ਜੀ ਨੂੰ ਪੁੱਛਿਆ, ਆਓ ਸਾਰੀ ਗੱਲਬਾਤ ਆਪ ਜੀ ਨਾਲ ਸਾਂਝੀ ਕਰਦੇ ਹਾਂ। ਆਪ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤਾਂ ਜੋ ਸਾਖੀ ਆਪ ਜੀ ਦੀ ਸਮਝ ਵਿੱਚ ਆ ਸਕੇ। ਗੁਰੂ ਜੀ ਕੋਹੜੀ ਫਕੀਰ ਦਾ ਉਧਾਰ ਕਰਕੇ ਜਦ ਕੁਝ ਦੂਰ ਅੱਗੇ ਗਏ, ਰਸਤੇ ਵਿੱਚ ਕੁਝ ਗੋਬਿੰਦ ਲੋਕ, ਸੰਤ ਲੋਕ ਮਿਲ ਪਏ। ਸਾਰਿਆਂ ਨੇ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਬੈਠ ਕੇ ਬੇਨਤੀ ਕੀਤੀ ਕਿ ਆਪ ਜੀ ਦਾ ਜਸ ਸਾਰੇ ਥਾਈਂ ਸੁਣਿਆ ਤੇ ਜਾਂਦਾ ਹੈ, ਬੜੇ ਸਮੇਂ ਤੋਂ ਆਪ ਜੀ ਦੇ ਦਰਸ਼ਨ ਕਰਨੇ ਚਾਹੁੰਦੇ ਸਾਂ, ਪਰ ਅੱਜ ਅਚਾਨਕ ਹੀ ਮਿਲ ਪਏ ਹੋ, ਆਗਿਆ ਕਰੋ ਤਾਂ ਕੁਛ ਪੁੱਛ ਲਈਏ। ਗੁਰੂ ਜੀ ਨੇ ਕਿਹਾ, ਜੋ ਇੱਛਾ ਹੈ ਪੁੱਛੋ। ਸੰਤਾਂ ਨੇ ਕਿਹਾ, ਕਰਤਾਰ ਦੀ ਬਣਾਵਟ ਕੀ ਹੈ, ਰੂਪ ਰੰਗ ਕੀ ਹੈ, ਜਿਸ ਵਾਸਤੇ ਸੁਰ ਨਰ ਤੇ ਮੁਨੀ ਜਨ ਤਪੱਸਿਆ ਕਰਦੇ ਤੇ ਕਠਨ ਘਾਲਣਾ ਘਾਲਦੇ ਹਨ? ਉਸ ਦੀ ਉਤਪਤੀ ਕਿਸ ਤਰ੍ਹਾਂ ਹੋਈ ਸੀ ਜਾਂ ਕਿ ਉਹ ਆਪਣੇ ਆਪ ਤੋਂ ਹੀ ਬਣ ਗਿਆ ਸੀ? ਗੁਰੂ ਜੀ ਨੇ ਕਿਹਾ, ਹੇ ਸੰਤ ਲੋਕੋ, ਉਸ ਕਰਤਾਰ ਦਾ ਅੰਤ ਨਹੀਂ ਜਾਣਿਆ ਜਾਂਦਾ। ਉਸ ਦਾ ਅੰਤ ਇਹੀ ਹੈ ਕਿ ਉਹ ਬੇਅੰਤ ਹੈ। ਵੇਖੋ, 12 ਮਹੀਨਿਆਂ ਦਾ ਇੱਕ ਵਰ੍ਹਾ ਦੇਵਤਿਆਂ ਦਾ ਇੱਕ ਦਿਨ ਰਾਤ ਹੁੰਦਾ ਹੈ। ਜਦ ਦੇਵਤਿਆਂ ਦਾ 2000 ਯੁੱਗ ਬੀਤ ਜਾਏ ਤਾਂ ਬ੍ਰਾਹਮਣਾਂ ਦਾ ਇੱਕ ਦਿਨ ਰਾਤ ਹੁੰਦਾ ਹੈ। ਇਸ ਰਾਤ ਦਿਨ ਦੇ ਹਿਸਾਬ ਨਾਲ ਬ੍ਰਾਹਮਣਾਂ ਦੀ ਉਮਰ 100 ਸਾਲ ਹੈ। ਬ੍ਰਾਹਮਣਾਂ ਦੀ ਉਮਰ ਦਾ 100 ਬਰਸ ਵਿਸ਼ਨੂੰ ਦਾ ਇੱਕ ਦਿਨ ਰਾਤ ਹੁੰਦਾ ਹੈ ਅਤੇ ਇਸ ਦਿਨ ਰਾਤ ਦੇ ਹਿਸਾਬ ਨਾਲ ਵਿਸ਼ਨੂੰ ਦੀ ਆਯੂ 100 ਬਰਸ ਹੈ, ਪਰੰਤੂ ਸ਼ਿਵ ਜੀ ਦਾ ਇਹ ਇੱਕ ਦਿਨ ਰਾਤ ਹੀ ਹੁੰਦਾ ਹੈ। ਇੱਕ ਦਿਨ ਰਾਤ ਅਨੁਸਾਰ ਹੀ ਸ਼ਿਵ ਜੀ ਦੀ ਉਮਰ 100 ਸਾਲ ਹੁੰਦੀ ਹੈ ਅਤੇ ਸ਼ਿਵ ਜੀ ਦੇਹ ਤਿਆਗ ਦਿੰਦਾ ਹੈ। ਇਤਨਾ ਲੰਮਾ ਸਮਾਂ ਮਾਇਆ ਦੀ ਇੱਕ ਨਿਮਖ ਅੱਖ ਦੀ ਝਮਕਣ ਹੁੰਦੀ ਹੈ, ਅਰਥਾਤ ਮਾਇਆ ਦੇ ਇੱਕ ਨਿਮਖ ਵਿੱਚ ਕਈ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਮਰਦੇ ਜੰਮਦੇ ਰਹਿੰਦੇ ਹਨ। ਹੇ ਸੰਤ ਲੋਕੋ, ਜਦ ਮਾਇਆ ਦਾ ਹੀ ਅੰਤ ਨਹੀਂ ਹੈ ਤਾਂ ਉਸ ਦੇ ਪਤੀ ਪਰਮਾਤਮਾ ਦਾ ਅੰਤ ਤਥਾ ਵਰਤੰਤ ਕੌਣ ਕਹਿ ਸਕਦਾ ਹੈ? ਇਹ ਬਚਨ ਕਰਕੇ ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ। ਗੂਜਰੀ ਮਹੱਲਾ ਪਹਿਲਾ। ਨਾਭ ਕਮਲ ਤੇ ਬ੍ਰਹਮਣਾ ਉਪਜੇ, ਵੇਦ ਪੜ੍ਹੇ ਮੁਖ ਕੰਠ ਸਵਾਰ। ਤਾਂ ਕੋ ਅੰਤ ਨਾ ਜਾਈ ਲਖਣਾ, ਆਵਤ ਜਾਤ ਰਹੇ ਗੁਬਾਰ। ਪ੍ਰੀਤਮ ਕਿਉ ਬਿਸਰੇ ਮੇਰੇ ਪ੍ਰਾਨ ਆਧਾਰ। ਜਾਂ ਕੀ ਭਗਤ ਕਰੇ ਜਨ ਪੂਰੇ, ਮੁਨ ਜਨ ਸੇਵੇ ਗੁਰ ਵਿਚਾਰ। ਰਹਾਉ। ਰਵ ਸਸ ਦੀਪਕ ਜਾਂ ਕੇ ਤ੍ਰਿਭਵਨ, ਏਕਾ ਜੋਤ ਮੁਰਾਰ। ਗੁਰਮੁਖ ਹੋਏ ਸੋ ਅਹਨਿਸ ਨਿਰਮਲ, ਮਨਮੁਖ ਰੈਣ ਅੰਧਾਰ। ਸਿੱਧ ਸਮਾਧ ਕਰੇ ਨਿਤ ਝਗਰਾ, ਦੁਹੁ ਲੋਚਨ ਕਿਆ ਹੇਰੈ। ਅੰਤਰ ਜੋਤ ਸ਼ਬਦ ਧੁਨ ਜਾਗੈ, ਸਤਿਗੁਰ ਝਗੜ ਨਿਬੇਰੈ। ਸੁਰ ਨਰ ਨਾਥ ਬੇਅੰਤ ਅਜੂਨੀ, ਸਾਚੇ ਮਹਿਲ ਅਪਾਰਾ। ਨਾਨਕ ਸਹਿਜ ਮਿਲੇ ਜਗ ਜੀਵਨ, ਨਦਰ ਕਰੋ ਨਿਸਤਾਰਾ। ਭਾਵ ਵਿਸ਼ਨੂੰ ਦੀ ਨਾਭੀ ਕਮਲ ਵਿੱਚੋਂ ਜਦ ਬ੍ਰਹਮਾ ਪੈਦਾ ਹੋਇਆ ਤਾਂ ਉਸਨੇ ਬੜੀ ਸੁੰਦਰ ਸੁਰ ਨਾਲ ਵੇਦਾਂ ਦਾ ਪਾਠ ਕੀਤਾ। ਉਹ ਵੀ ਉਸ ਦੇ ਆਰਾ ਪਾਰ ਦਾ ਅੰਤ ਨਾ ਪਾ ਸਕਿਆ। ਨਾਭੀ ਦੀ ਨਲੀ ਦੇ ਅੰਧੇਰੇ ਵਿੱਚ ਘੁੰਮਦਾ ਰਿਹਾ। ਚੰਦਰ, ਸੂਰਜ ਤੇ ਤਰਲੋਕੀ ਵਿੱਚ ਜਿਸ ਦੀ ਜੋਤ ਪ੍ਰਕਾਸ਼ ਰਹੀ ਹੈ, ਸਿੱਧ ਸਮਾਧੀਆਂ ਲਾ ਕੇ ਮਨ ਨਾਲ ਨਿਤ ਝਗੜਾ ਕਰਦੇ ਹਨ ਤੇ ਦੋਹਾਂ ਅੱਖਾਂ ਨਾਲ ਕੀ ਵੇਖਦੇ ਹਨ, ਜਦ ਉਹਨਾਂ ਦੇ ਅੰਦਰ ਹੀ ਉਸ ਸਰਬ ਵਿਆਪਕ ਦੀ ਜੋਤ ਸਦਾ ਜਗ ਰਹੀ ਹੈ। ਤੁਸੀਂ ਉਸ ਜੋਤੀ ਸਰੂਪ ਦਾ ਰਾਤ ਦਿਨ ਸ਼ਰਧਾ ਤੇ ਪ੍ਰੇਮ ਨਾਲ ਸਿਮਰਨ ਕਰੋ, ਤਦ ਸੁਖੈਨ ਹੀ ਮੁਕਤੀ ਪਾਵੋਗੇ। ਇਹ ਉਪਦੇਸ਼ ਕਰਕੇ ਗੁਰੂ ਜੀ ਅੱਗੇ ਨੂੰ ਚੱਲ ਪਏ। ਗੁਰੂ ਜੀ ਦੇ ਨਾਲ ਹੀ ਪਿੱਛੇ ਪਿੱਛੇ ਸੰਤ ਵੀ ਚੱਲ ਪਏ ਹਨ ਅਤੇ ਬਚਨ ਬਿਲਾਸ ਕਰਦੇ ਹੋਏ ਅਹਿਮਨਾਬਾਦ ਨਗਰ ਦੇ ਬਾਹਰ ਗੁਰੂ ਜੀ ਰੋੜਾਂ ਦਾ ਚੌਂਤਰਾ ਬਣਾ ਕੇ ਉੱਪਰ ਬੈਠ ਕੇ ਅਤੇ ਸੰਤ ਆਪ ਜੀ ਪਾਸ ਚਾਰ ਚੁਫੇਰੇ ਬੈਠ ਗਏ। ਇਸ ਅਸਥਾਨ ਦਾ ਨਾਮ ਅਜੇ ਤੱਕ ਰੋੜੀ ਸਾਹਿਬ ਗੁਰਦੁਆਰਾ ਪ੍ਰਸਿੱਧ ਹੈ।